ਲੋ ਜੀ, ਸਕੂਲ ਦੇ ਬੱਚਿਆਂ ਦੇ ਲਈ ਵੱਡੀ ਖੁਸ਼ਖਬਰੀ ਆ ਚੁੱਕੀ ਹੈ। ਜੇਕਰ ਤੁਸੀਂ ਵੀ ਕਿਤੇ ਘੁੰਮਣ ਦਾ ਪਲਾਨ ਸੋਚ ਰਹੇ ਹੋ ਬਣਾਉਣ ਦੇ ਬਾਰੇ, ਤਾਂ ਇੱਕ ਖਾਸ ਖਬਰ ਤੁਹਾਡੇ ਲਈ ਹੈ। ਦਰਅਸਲ ਅਗਸਤ ਦਾ ਮਹੀਨਾ ਛੁੱਟੀਆਂ ਭਰਪੂਰ ਰਹੇਗਾ। ਅਗਸਤ ਹਾਲੇ ਸ਼ੁਰੂਆਤ ਹੀ ਹੋਈ ਹੈ, ਅੱਜ ਤੇਰਾਂ ਤਰੀਕ ਹੈ ਤੇ ਦੱਸ ਦਈਏ ਕਿ ਅੱਗੇ ਵੀ ਤਿੰਨ ਛੁੱਟੀਆਂ ਇਕੱਠੀਆਂ ਹੀ ਮਿਲਣ ਵਾਲੀਆਂ ਨੇ। ਤਾਂ ਪੰਜਾਬ ਦੇ ਵਿੱਚ ਵੀ ਅਗਸਤ ਦੇ ਮਹੀਨੇ ਬੱਚਿਆਂ ਦੀਆਂ ਮੌਜਾਂ ਲੱਗਣ ਵਾਲੀਆਂ ਨੇ। ਇਸ ਦੌਰਾਨ ਲੰਬੇ ਵੀਕਐਂਡ ਵੀ ਆ ਰਹੇ ਨੇ, ਜਿਸ ਕਰਕੇ ਲੋਕ ਕਿਤੇ ਘੁੰਮਣ ਦੀ ਪਲੈਨਿੰਗ ਵੀ ਬਣਾ ਸਕਦੇ ਨੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਇਕੱਠੇ ਤਿੰਨ ਦਿਨ ਛੁੱਟੀਆਂ ਆ ਗਈਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਛੁੱਟੀਆਂ ਦੇ ਕੈਲੰਡਰ ਦੇ ਮੁਤਾਬਕ ਪੰਦਰਾਂ, ਸੋਲਾਂ ਅਤੇ ਹਫ਼ਤਾਵਾਰੀ ਸਤਾਰਾਂ ਯਾਨੀ ਕਿ ਐਤਵਾਰ ਹੈਗਾ ਅਗਸਤ ਨੂੰ ਸਰਕਾਰੀ ਛੁੱਟੀ ਰਹੇਗੀ। ਯਾਨੀ ਕਿ ਸ਼ੁੱਕਰਵਾਰ, ਸ਼ਨੀਵਾਰ ਫਿਰ ਐਤਵਾਰ ਹੋਣ ਕਾਰਨ ਸਕੂਲ, ਕਾਲਜ ਅਤੇ ਸਰਕਾਰੀ ਦਫ਼ਤਰ ਬੰਦ ਰਹਿਣਗੇ। ਇੱਥੇ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਅਗਸਤ ਸ਼ੁੱਕਰਵਾਰ ਆ ਰਿਹਾ ਹੈ, ਜਿਸ ਕਰਕੇ ਆਜ਼ਾਦੀ ਦਿਵਸ ਦੀ ਰਾਸ਼ਟਰੀ ਛੁੱਟੀ ਰਹੇਗੀ। ਅਗਲੇ ਦਿਨ ਸੋਲਾਂ ਅਗਸਤ ਯਾਨੀ ਕਿ ਸ਼ਨੀਵਾਰ ਨੂੰ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾਵੇਗਾ। ਤਾਂ ਇਹ ਤਿਉਹਾਰ ਹਿੰਦੂਆਂ ਦੇ ਲਈ ਬੇਹੱਦ ਖਾਸ ਹੁੰਦਾ। ਭਾਰਤ ਦੇ ਵਿੱਚ ਬੜੇ ਹੀ ਧੂਮਧਾਮ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ, ਜੋ ਕਿ ਕਈ ਥਾਵਾਂ ਦੇ ਉੱਤੇ ਜਨਤਕ ਛੁੱਟੀ ਵੀ ਰਹੇਗੀ। ਸ਼ੁੱਕਰਵਾਰ ਅਤੇ ਸ਼ਨੀਵਾਰ ਤੋਂ ਬਾਅਦ ਆ ਗਈ ਸਤਾਰਾਂ ਤਰੀਕ। ਸਤਾਰਾਂ ਤਰੀਕ ਐਤਵਾਰ ਹੋਣ ਕਰਕੇ ਹਫ਼ਤਾਵਾਰੀ ਛੁੱਟੀ ਰਹੇਗੀ। ਇਸ ਤਰ੍ਹਾਂ ਸਕੂਲ, ਕਾਲਜ, ਸਰਕਾਰੀ ਦਫ਼ਤਰ ਅਤੇ ਬੈਂਕ ਤਿੰਨ ਦਿਨ ਬੰਦ ਰਹਿਣਗੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਪੰਜਾਬ ਦੇ ਵਿੱਚ ਛੁੱਟੀਆਂ ਦਾ ਲੰਬਾ ਵੀਕਐਂਡ ਵੀ ਕਾਫੀ ਦੇਰ ਬਾਅਦ ਆਵੇਗਾ, ਜਿਸ ਕਰਕੇ ਲੋਕ ਇਹਨਾਂ ਛੁੱਟੀਆਂ ਦਾ ਆਨੰਦ ਮਾਣ ਸਕਦੇ ਨੇ। ਤਾਂ ਬੱਚਿਆਂ ਦੇ ਲਈ ਬੇਹੱਦ ਵੱਡੀ ਜਿਹੜੀ ਕਿ ਖੁਸ਼ਖਬਰੀ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਮੌਜਾਂ ਲੱਗ ਗਈਆਂ ਨੇ ਬੱਚਿਆਂ ਦੀਆਂ। ਸਕੂਲ ਦੀਆਂ ਹੁਣ ਤਿੰਨ ਦਿਨਾਂ ਦੇ ਲਈ ਇਕੱਠੀਆਂ ਛੁੱਟੀਆਂ ਹੋ ਚੁੱਕੀਆਂ ਨੇ। ਜੇਕਰ ਕਿਤੇ ਘੁੰਮਣ ਫਿਰਨ ਦਾ ਪਲਾਨ ਸੋਚ ਰਹੇ ਹੋ ਬਣਾਉਣ ਦੇ ਬਾਰੇ, ਤਾਂ ਤੁਸੀਂ ਜਾ ਸਕਦੇ ਹੋ।